ਮੈਨੂੰ ਲਾਮਾ ਦਿੱਤਾ ਕਿ ਸਾਡੀ ਬੋਟੀ ਬਾਹਰ ਜਾੜੂ ਲਾਉਂਦੀ ਤਾਂ ਦਾ ਬੇਟਾ ਨੰਗੇ ਆ ਜੋ ਇਹ ਕਿੰਦੇ ਸਾਡੀ ਬੋਟੀ ਨੂੰ ਛੇੜ ਕੇ ਗਿਆ ਵਾ ਇਹਨਾਂ ਨੇ ਖਲਾਰ ਕੇ ਤੁਹਾਨੂੰ ਖੂਨੋਂ ਖੂਨ ਕਰਦਾਂਗੇ ਆ ਕਰਦਾਂਗੇ ਉਹ ਕਰਦਾਂਗੇ ਤੇਰੇ ਚਪੇੜਾ ਬੜੀਆਂ ਮਾਰਨਗੇ ਇਹ ਕੋਠੇ ਤੇ ਬੰਦੂਕ ਲੈ ਕੇ ਚੜ ਗਿਆ ਬੜੀਆਂ ਇਹਨੇ ਇੱਟਾਂ ਚਲਾਈਆਂ ਜੋ ਬਾਹਰਲੀ ਸਾਈਡ ਤੇ ਹੱਡ ਨੇ ਮੇਰੀ ਵਾਈ ਪ੍ਰੈਗਨੈਂਟ ਇਹਨਾਂ ਨੇ ਉਹਦੇ ਕੱਪੜੇ ਪਾੜੇ ਉਹਨੂੰ ਧੱਕਾ ਧੱਕਾ ਮਾਰਿਆ ਹੁਣ ਉਹ ਦੇਰ ਦਾ ਛੜੀਆਂ ਨੂੰ ਹਸਪੀਟਲ ਦਾ ਹੁਕਰਾਇਆ ਸਰੇ ਇਹਨਾਂ ਨਾਲ ਹੱਡੀ ਬੜੀ ਧੀਰ ਦੀ ਲੱਗਦੀ ਜੋ ਲੈ ਕੇ ਤੇ ਆ ਦਦ ਇਹਨਾਂ ਨੇ ਕੱਲ ਮੈਨੂੰ ਲਾਮਾ ਦਿੱਤਾ ਕਿ ਸਾਡੀ ਵੋਟੀ ਬਾਹਰ ਝਾੜੂ ਲਾਉਂਦੀ ਸੀ ਤੁਹਾਡਾ ਬੇਟਾ ਨੰਗਿਆ ਜੋ ਨਾਲ ਉਹਦੇ ਕੋਈ ਹੈਗਾ ਹੀ ਜੋ ਉਹਦੇ ਨਾਲ ਕੋਈ ਹੈਗਾ ਹੀ ਜੋ ਸਾਡਾ ਬੇਟਾ ਨੰਗੇ ਕਿੰਦੇ ਸਾਡੀ ਵੋਟੀ ਨੂੰ ਛੇੜ ਕੇ ਗਿਆ ਵਾ ਮੈਂ ਫਿਰ ਉਹਨਾਂ ਦੇ ਘਰ ਗਈ ਮੈਂ ਕਿਹਾ ਚਲੋ ਸਾਡੇ ਬੇਟੇ ਦੀ ਜੇ ਗਲਤੀ ਆ ਤੇ ਮੈਂ ਉਹਨੂੰ ਸਮਝਾਵੂੰਗੀ ਮੇਰੇ ਸਹੁਰਾ ਸਾਹਿਬ ਵੀ ਗਏ ਜੋ ਫਿਰ ਸਵੇਰੇ ਸਾਡਾ ਬੇਟਾ ਕੰਮ ਤੇ ਚੱਲਿਆ ਹੀ ਜੋ ਇਹਨਾਂ ਨੇ ਖਿਲਾਰ ਕੇ ਤੁਹਾਨੂੰ ਖੂਨੋਂ ਖੂਨ ਕਰਦਾਂਗੇ ਆ ਕਰਦਾਂਗੇ ਉਹ ਕਰਦਾਂਗੇ ਤੇਰੇ ਚਪੇੜਾ ਬੜੀਆਂ ਮਾਰਨੀਆਂ ਫਿਰ ਅਸੀਂ ਬਾਹਰ ਗਏ ਬੋਲਦੇ ਬੋਲਦੇ ਵੀ ਬੋਲੇ ਅਸੀਂ ਵੀ ਬੋਲੇ ਇਹੇ ਕੋਠੇ ਤੇ ਬੰਦੂਕ ਲੈ ਕੇ ਚੜ੍ਹ ਗਿਆ ਬੜੀਆਂ ਇਨ ਇੱਟਾ ਚਲਾਈਆਂ ਜੋ ਬਾਹਰਲੀ ਸਾਈਡ ਤੇ ਸਾਡੇ ਤੁਹਾਡੇ ਘਰ ਦੇ ਸਾਰੇ ਸਾਡੇ ਘਰ ਦੀ ਫੈਮਿਲੀ ਜੋ ਜਰਮ ਦੇ ਮੇਰੇ ਮੁੰ ਆਹ ਸਾਡੇ ਘਰ ਦਾ ਵੇਖੋ ਕੀ ਹਾਲ ਜੋ ਸਾਰਿਆਂ ਨਾਈਟ ਆਊਟ ਜਨਰਲ ਜਾਮ ਲਾਇਆ ਵੀ ਸਾਡੀ ਨੂਨ ਛੇੜਿਆ ਮੇਰੇ ਘਰ ਦੇ ਨੂੰ ਛੇੜਿਆ ਉਹ ਕਿਹੜਾ ਬੰਦੇ ਨੇ ਅੱਜ ਸਰ ਮੈਂ ਤੁਹਾਨੂੰ ਦੱਸ ਦਿੰਦੀ ਕਿਹੜਾ ਕਿਸੇ ਨੇ ਨਹੀਂ ਛੇੜਿਆ ਨਹੀਂ ਜੋ ਉਹ ਤੇ ਇੱਕ ਬੱਚੇ ਦੀ ਮਾਂ ਮੈਂ ਵੀ ਦਿੱਥੇ ਗਲੀ ਚ ਰਹੀ ਨਹੀਂ ਮੈਨੂੰ ਤੇ ਅੱਜ ਤੱਕ ਕਿਸੇ ਨੇ ਛੇੜਿਆ ਨਹੀਂ ਕੋਈ ਨਾ ਕੋਈ ਰਿਸ਼ਤੇਦਾਰ ਆਇਆ ਜਨਨ ਛੇੜ ਛੜ ਨਹੀਂ ਸਾਡਾ ਕੋਈ ਸਾਡੇ ਘਰ ਦੇ ਸਾਰੇ ਮੈਂਬਰ ਸਾਡੇ ਦਾਲਾ ਦੇ ਧੱਕਾ ਮੁੱਦੀ ਕੀਤੀ ਤੇ ਉਹ ਡੇਕਾ ਧੱਕਾ ਮੂ ਕਿੰਨਾ ਕੋਈ ਨਹੀਂ ਜਦੋਂ ਕੋਈ ਨੂੰ ਕੋਈ ਕਹੂਗਾ ਤੇ ਫਿਰ ਅਸੀਂ ਵੀ ਤੇ ਕਹਿਣਾ ਯਾ ਅਸੀਂ ਚੂੜੀਆਂ ਥੋੜੀਆਂ ਨਾ ਗਾੜੀਆਂ ਪਾਈਆਂ ਪਈ ਖਾਈ ਜਾਵਾਂਗੇ ਸਾਰਾ ਕੁੜੀਆਂ ਹੀ ਕੰਮ ਕਰਦਾ ਪਹਿਲਾਂ ਸਾਡੇ ਨਾਲ ਬੋਤ ਲੱਗਦੀ ਸਾਡੇ ਤੇ ਨਾਲੀ ਚ ਪਾਣੀ ਨਹੀਂ ਨੰਗਣ ਦਿੰਦੇ ਆ ਵੇਖੋ ਸਾਡੇ ਨਾਲੀ ਦਾ ਬਾਲ ਕੀ ਹਾਲ ਆ ਇਹਨ ਪਾਣੀ ਨਹੀਂ ਨੰਗਣ ਦਿੰਦੇ ਆ ਇਹ ਮੰਗ ਕਰਦੇ ਕਿ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਜਿਹੜਾ ਸਾਡੇ ਨਾਲ ਨੇ ਸਾਡੇ ਨਾਲ ਕਲੇਸ਼ ਦਿੰਦਾ ਨੇ ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਕਿ ਤਰ੍ਹਾਂ ਕਿਹਨਾਂ ਕਲੇਸ਼ ਪਾਈਦਾ ਮੇਰੇ ਹੁੰਦੇ ਨੇ ਬੱਚ ਬੜਾ ਮਾਰੀਆਂ ਗੱਲ ਕੁਛ ਨਹੀਂ ਮੈਂ ਕੰਮ ਤੇ ਗਿਆ ਮੇਰੇ ਭਰਾ ਨੇ ਮਗ ਦਾਤੇ ਦੂਤਰ ਚਲਾ ਗਏ ਮਹਾਕੌਣ ਇਹਨੇ ਮੁੰਡੇ ਦਾ ਨਾਮ ਆ ਇੱਕ ਮੁੰਡਾ ਪਿੰਡ ਦਾ ਆਪਣੀ ਜੋਤ ਸਰਦਾਰ ਮੁੰਡਾ ਵਾ ਜੋਤ ਇੱਕ ਉਹ ਤੇ ਇੱਕ ਦੀ ਮੰਗੂ ਮੰਗੂ ਮੁੰਡਾ ਆਪਣੀ ਗਲੀ ਦਾ ਇੱਕ ਉਹਦੀ ਭੈਣ ਦਾ ਮੁੰਡਾ ਦਾ ਨਾਮ ਰਾਹੁਲ ਆ ਤੇ ਇੱਕ ਦੇ ਭਰਾ ਦਾ ਮੁੰਡਾ ਵਾ ਉਹਦੀ ਭਾਬੀ ਦਾ ਮੁੰਡਾ ਉਹਦਾ ਨਾਮ ਸਿਮਰ ਆ ਇਹਨੇ ਸਿਮਰ ਨੂੰ ਆਈ ਮਰ ਕੇ ਪੁੱਛੀ ਵੀ ਆਰੇ ਟਾਡੇ ਡਾ ਰਾਹੁਲ ਨੂੰ ਥੋੜਾ ਸਮਝਾ ਇਥੋਂ ਜਦੋਂ ਨੰਗਦੇ ਨਾ ਛੇੜ ਕੇ ਨੰਗਦੇ ਇਹ ਗੱਲ ਨਹੀਂ ਚੰਗੀ ਟਾਡੇ ਘਰ ਤੀਆਂ ਪਹਿਣਾਆਂ ਗਈਆਂ ਉਹਨੇ ਜਾ ਕੇ ਉਹਨੂੰ ਦੱਸਿਆ ਤੇ ਉਹਨੇ ਆਣ ਕੇ ਗਾਲ ਕੱਢ ਕੇ ਉਹਨੂੰ ਦਾ ਫੁੱਦੀ ਦੇ ਕੀ ਗੱਲ ਆ ਇਨੇ ਆਣ ਕੇ ਨੂੰ ਗਾਲ ਕੱਢਤੀ ਹਾਂ ਦੱਸ ਕੀ ਗੱਲ ਆ ਤੂੰ ਬੜਾ ਬਦਮਾਸ਼ ਆ ਇਹਦੇ ਗਲ ਪੈ ਕੇ ਇਹਨੇ ਬਾਅਦ ਚ ਕਿੰਨੇ ਦੇ ਆਪਣਾ ਬਚਾਅ ਕਰਨ ਦੀ ਬੁਗਾ ਮਾਰ ਲਿਆ ਇੱਕ ਕੋਠੇ ਚੜ ਗਿਆ ਤੇ ਉਹਨਾਂ ਮੁੰਡੇ ਮੜੇ ਸੱਦੇ ਇਹਨੇ ਬਾਏ ਰੋੜੇ ਰੋੜੇ ਚਲਾਈਏ ਕੋਠੇ ਤੋਂ ਠੀਕ ਆ ਆਪਣਾ ਬਚਾਅ ਕਰਨ ਲਈ ਉਹਨਾਂ ਆਣ ਕੇ ਬੁਗੇ ਦਾਤਰ ਮਾਰ ਲਏ ਉਧਰ ਉਹ ਚਾਰ ਪੰਜ ਜਣੇ ਇਹ ਉਧਰ ਬਾਅਦ ਚ ਅਸੀਂ ਫੋਨ ਇਹਨੇ ਫੋਨ ਖੁਣ ਕੀਤਾ ਅਸੀਂ ਘਰ ਆਏ ਆ ਅਸੀਂ ਘਰ ਆਣ ਕੇ ਮੋਟਰਸਾਈਕਲ ਲਾਈਏ ਤੇ ਬਾਅਦ ਚ ਅੰਦਰ ਵੜ ਗਏ ਆ ਠੀਕ ਆ ਹੁਣ ਇਸ ਟਾਈਮ ਉਹ ਅੰਦਰ ਹੀ ਆ ਮੌਕੇ ਤੇ ਉਹਨਾਂ ਕੋਲ ਦੋ ਦਾਤਰ ਆ ਕਿਰਪਾਨਾਂ ਵਾਂ ਅੰਦਰ ਵੜੇ ਮੁੰਡੇ ਮੌਕੇ ਤੇ ਉਦ ਕੋਈ ਪੁਲਿਸ ਨਹੀਂ ਆਈ ਕੋਈ ਕਾਰਵਾਈ ਨਹੀਂ ਹੋਈ ਕੋਈ ਕਾਰਵਾਈ ਨਹੀਂ ਹੋਈ ਅੱਤ ਵਾਰ ਤੇ ਮੇਰੀ ਵਾਈ ਪ੍ਰੈਗਨੈਂਟ ਹੈ ਇਹਨਾਂ ਨੇ ਉਹਦੇ ਕੱਪੜੇ ਪਾੜੇ ਉਹਨਾਂ ਧੱਕਾ ਧੱਕਾ ਮਾਰਿਆ ਹੁਣ ਉਹਦੇ ਦਰਦਾਂ ਛੜੀਆਂ ਨੂੰ ਹਸਪੀਟਲ ਦਾ ਹਲ ਕਰਾਇਆ ਜੀ ਜਿਕਨੇ ਸਾਲੋਂ ਦਰਦ ਕੋਈ ਨਹੀਂ ਮਾਰਿਆ ਇਹੋ ਜੋ ਮੇਰ ਭਾਜੀ ਜਿੰਨਾ ਮੁੰਡੇ ਸੱਦੇ ਆ ਗਲੀ ਦੇ ਜਾਂ ਸਾਹਮਣੇ ਗਵਾੜੀ ਇਹ ਮੁੰਡੇ ਇਹ ਮੁੰਡੇ ਦੇ ਇਸ ਟਾਈਮ ਮੁੰਡੇ 6 ਜਾਣੇ ਅੰਦਰ ਜੇ ਮੌਜੂਦ ਦੇ ਬੋਸ ਸਾਹਿਬ ਮੌਕੇ ਤੇ ਪਹੁੰਚੀ ਆ ਨਹੀਂ ਪਹੁੰਚੀ ਅਈ ਹਾਂ ਕੋਈ ਗੱਲ ਹੋਈ ਹੈ ਵੱਡੇ ਗਾੜੀ ਨਾਲ ਨੇ ਹੀ ਹਾੜੀ ਨਹੀਂ ਕੋਈ ਵੀ ਵਾਸਤੇ ਡੜੀ ਗਈ ਕਮਰੇਡ ਲਿਖਾਉਣਾ ਤੇ ਕੋਈ ਨਹੀਂ ਆਇਆ ਹੁਣ ਇਸ ਟਾਈਮ ਬਾਅਦ ਚ ਆਪਾਂ 112 ਤੇ ਕਮਲੇਡ ਲਿਖਾਈ ਉਹ ਵੀ ਨਹੀਂ ਆਈ ਹੁਣ ਆ ਬੜੀ ਐਸਪੀ ਸਾਹਿਬ ਨੂੰ ਸਿੱਧਾ ਫੋਨ ਕੀਤਾ ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ ਡਾਣਾ ਮੌਕੇ ਤੇ ਭੇਜਦੇ ਜੋ ਕਾਰਵਾਈ ਬੰਦੀ ਕਰਨਗੇ ਉਹਨੇ ਵੇਖੋ ਕੀ ਬੰਦਾ ਇਹ ਵੀ ਝਗੜਾ ਝਗੜਾ ਆਇਆ ਤੁਹਾਡੇ ਕੋਲ ਨਹੀਂ ਇਹਨਾਂ ਨਾਲ ਪਹਿਲਾਂ ਕੋਈ ਆਪਣੇ ਨਾਲ ਕੋਈ ਝਗੜਾ ਲੜਾਈ ਝਗੜਾ ਨਹੀਂ ਬਸ ਇਹੋ ਗੱਲ ਤੋਂ ਹਾਂਜੀ ਹਾਂਜੀ ਇਹਨਾਂ ਦਾ ਕੋਈ ਰਿਸ਼ਤਾ ਨਹੀਂ ਗਲੀ ਚ ਨੰਗਦੇ ਛਿੜਖਾ ਨਹੀਂ ਆਈ ਇਹਨਾਂ ਨੂੰ ਉਲਟ ਕਿਆ ਇਹਨਾਂ ਨੂੰ ਤੂੰ ਮਾਲਕੀ ਡੱਕੋ ਤੇ ਉਹ ਉਲਟਾ ਇੱਥੇ ਆਇਆ ਉਹਨੇ ਆਣ ਕੇ ਗਾਲਾਂ ਕੱਢ ਕੇ ਇਹਨੂੰ ਕਹਿੰਦਾ ਆ ਵੇਖਣਾ ਤੇ ਸਿੱਧਾ ਤੇ ਇੱਕ ਪਿੰਡ ਦਾ ਮੁੰਡਾ ਵਾ ਜੋਤ ਜੋਤ ਉਹਨੇ ਆਣ ਕੇ ਦੱਤ ਦੋਤਰ ਦੇ ਦਿੰਦੇ ਤੇ ਹਰੇ ਕਰੇ ਹਮਲਾ ਕੀਤਾ ਆ ਤੇ ਤੋ ਵਾਕੀ ਤੇ ਨਿਸ਼ਾਨ ਵੇਖ ਸਕਦੇ ਆ ਦਾਤਰ ਵਜੇ ਬੁਗੇ ਤੇ ਹਾਂ ਵੀ ਤਾਂ ਕੀ ਰਾਤ ਹਾਂਜੀ ਸਰ ਮੇਰਾ ਨਾਮ ਮਨਪ੍ਰੀਤ ਸਿੰਘ ਆ ਜੀ ਮਰਦ ਵਿੱਚ ਕੀ ਗੱਲ ਹੋਈ ਸਰ ਜੀ ਸਰ ਗੱਲ ਕੋਈ ਨਹੀਂ ਇਹ ਸਾਡੀ ਨਾ ਪੁਰਾਣੀ ਬੜੀ ਲੱਗਦੀ ਮਤਲਬ ਲੱਗਦੀ ਕਾਦੀ ਅਹੀਂ ਅਗੇ ਮਾਤਰ ਸਾਥੀ ਇਧਰ ਮਗਰ ਇਹਨਾਂ ਦੇ ਥੋੜਾ ਹੈਗਾ ਪੈਪੂਗਾ ਚਿੱਟੇ ਜੁੱਟ ਦਾ ਕੰਮ ਇਹਨਾਂ ਦਾ ਹੈਗਾ ਵਾ ਚਿੱਟੇ ਦਾ ਕੰਮ ਮੈਂ ਮੂੰਹ ਤੇ ਕਹਿਣਾ ਮੈਂ ਡਰਦਾ ਨਹੀਂ ਆ ਜਦੋਂ ਆਉਣੀ ਓਦੋਂ ਹੀ ਆਉਣੀ ਆ ਤੇ ਇਹ ਚਿੱਟੇ ਦਾ ਕੰਮ ਇਹਨਾਂ ਦਾ ਚੰਗੇ ਬਦਰ ਤੇ ਕੋਠੀ ਪਾਈ ਬਾਰ ਬਾਰ ਤੇ ਮੇਕ ਨੰਬਰ ਦਾ ਕੋਠੀਆਂ ਪੈਣੀਆਂ ਜਾਂਦੀਆਂ ਨਹੀਂ ਛੇਤੀ ਤੇ ਇਹ ਛਟੇ ਦਾ ਕੰਮ ਆ ਤੋ ਤੋ ਇਹ ਜੱਗ ਕਰਦੇ ਆ ਜਿਦੋਂ ਵੇਖੀ ਖੁੰਦਗ ਲੱਬ ਲੈਣੀ ਆ ਕਲੋ ਖਦੀਆਂ ਕਰਨੀਆਂ ਲੜਨਾ ਇਹਨਾਂ ਅੱਜ ਵੀ ਕੱਲ ਕੀ ਹੋਇਆ ਕੱਲ ਮੇਰਾ ਭਨੇਵਾ ਆ ਜਨਰਲ ਅੱਜ ਮੇਰੇ ਮੁੰਡੇ ਦਾ ਬਰਥਡੇ ਆ 25 ਤਰੀਕ ਨੂੰ ਤੇ ਰਾਤ ਆਏ ਰਾਤਾਂ ਗੁਰਦੁਆਰੇ ਸੁਖਨੀ ਸਾਹਿਬ ਸਿਰੇ ਕਰਨਾ ਸੀ ਪਾਠ ਉਹ ਕਰਕੇ ਤੇ ਅਸੀਂ ਰਾਤ ਮੜਮੜ ਇੱਥੇ ਬੈਠੇ ਗੱਲਾਂ ਮਤਾਂ ਕੀਤੀਆਂ ਰਾਤ ਜਾਗਦੇ ਰਹੇ ਫਿਰ ਤੜਕੇ ਗੁਰਦੁਆਰੇ ਚੱਲ ਗਏ ਉਸ ਤੋਂ ਬਾਅਦ ਰਾਤ ਇਹਨਾਂ ਕੱਲ ਮੈਨੂੰ ਕਿਹਾ ਵੀ ਮੈਨੂੰ ਹੋਂਡਿਆ ਮੇਰੀ ਘਰ ਮਿਸ ਜੀ ਨੂੰ ਕਿਹਾ ਇਹ ਨਵੀਨ ਬੁਲਾਇਓ ਮਤਲ ਕਹਿੰਦੇ ਕੁਛ ਨਹੀਂ ਇਦਾਂ ਦਾ ਮਲਵਾੜੀ ਨੂੰ ਉਹਨੂੰ ਦਾ ਛਿੜ ਕੇ ਗਿਆ ਵਾ ਮੁੰਡਾ ਤੇ ਉਹਨੂੰ ਅਸੀਂ ਪੁੱਛਿਆ ਮੈਂ ਕੋ ਗੱਲ ਇਹਾਂ ਦਾ ਨਹੀਂ ਮੈਂ ਤੇ ਇਦਾਂ ਆਪਾਂ ਚ ਸਿਮਰ ਤੇ ਇਹ ਮੇਰਾ ਥੋ ਟੱਪਦੀ ਜਾ ਵਾ ਉਹ ਮੇਰੇ ਆਪਣੇ ਵਾ ਤੇ ਕਹਿੰਦਾ ਵੀ ਆਪਾਂ ਚ ਅਸੀਂ ਗੱਲਬਾਤ ਕਰਦੇ ਗਏ ਆ ਕੋਈ ਗੱਲਬਾਤ ਇਹੋ ਜਿਹੀ ਹੋਈ ਨਹੀਂ ਆ ਜੇ ਹੁੰਦੀ ਤਾਂ ਉਹਦੋਂ ਪੁੱਛ ਲੈਣਾ ਸੀਾਨੂੰ ਪਰ ਉਹਨਾਂ ਕਹਿਣਾ ਵੀ ਸਾਡੇ ਇਟਾ ਰੋਡ ਚ ਲਾਏ ਗਏ ਸਾਡੇ ਦਾਤਰ ਵਾਲੇ ਸਰ ਸਰ ਮੇਰੀ ਗੱਲ ਸੁਣੋ ਦਾਤਰ ਮੇਰੀ ਬਾਤ ਚ ਵੱਜੇ ਦੱਤ ਨਹੀਂ ਆਪਣੀ ਸੇਫਟੀ ਲਈ ਮਾਰੇ ਆ ਆਪਣੀ ਦਾਤਰ ਕੀ ਹੁੰਦੇ ਮਤਲਬ ਉਹ ਜਿਹੜੇ ਘਰ ਚ ਸੇਫਟੀ ਚੀਜ਼ਾਂ ਰੱਖਣੇ ਆ ਹੁਣ ਇੱਥੋਂ ਮੈਂ ਹੱਟ ਚਲਾਵਾ ਆ ਵੇਖੋ ਉਧਰ ਕੈਮਰਾ ਘੁਮਾ ਲਓ ਭਾਵੇਂ ਜੇ ਮੈਂ ਇਧਰੋਂ ਹੱਟ ਚਲਾਵਾ ਕਿੱਥੇ ਜਾਊ ਦੀ ਉਧਰੋਂ ਹੱਟਾ ਆ ਵੇਖੋ ਇਧਰ ਹੱਥ ਦਾ ਇਹਦਾ ਵੀ ਲੈ ਦਿਓ ਲੋਗੋ ਤੇ ਮੇਰੀ ਘਰ ਦੀ ਪਹਿਲਾਂ ਬਜੀ ਬਾਹਰੋਂ ਗਲੀ ਜਨਾਂ ਨੂੰ ਜਾ ਕੇ ਗਲੀ ਚ ਰਿਕਾਰਡਿੰਗ ਲਿਓ ਗਲੀ ਚ ਮੇਰੇ ਘਰ ਦੀ ਮਾਂ ਬਜੀ ਮੈਂ ਆ ਗਿਆ ਹੱਥ ਕਰ ਲਿਆ ਇੱਥੋਂ ਮੇਰੇ ਪਾਪਾ ਮਾਂ ਬਜੇ ਜਿਹੜੇ ਹੁਣ ਥਾਣੇ ਦੇ ਬਾਲੇ ਉਹ ਪਨੀ ਪੁਲਿਸ ਵਾਲਿਆਂ ਨਾਲ ਕੀ ਸਾਂਝ ਨਾਲ ਦੀ ਦਰ ਮਸਤੀ ਗਵਾਂ ਸਾਡੀ ਗਰੀਬਾਂ ਦੀ ਕੋਈ ਨਹੀਂ ਸੁਣਦਾ ਸਰ ਕੀ ਮੰਗ ਕਰਦੇ ਮੰਗ ਇਨਸਾਫ ਦੀ ਕਰਦੇ ਇਹਨਾਂ ਨੂੰ ਕੋਈ ਸਜ਼ਾ ਹਰ ਵਾਰ ਨਹੀਂ ਹੁੰਦੀ ਸਰ ਹਰ ਵਾਰ ਪੁਲਿਸ ਬੰਦੀ ਇਹਨਾਂ ਦੀ ਸੁਣਦੀ ਆ ਸਾਡੀ ਸੁਣਦੀ ਨਹੀਂ ਅਸੀਂ ਗਰੀਬ ਆ ਸਾਡਕ ਪੈਸੇ ਨਹੀਂ ਪਰਾਂ ਦੀ ਰੰਦਿਸ਼ ਪੂਰੇ ਪਿੰਡ ਨੂੰ ਸਰ ਬੋਸਾ ਦੇ ਜੋ ਜੇ ਮੇਰੀ ਪਿੰਡ ਚ ਕਿਸੇ ਵੀ ਕਿ ਕੁੜੀ ਨੂੰ ਛੇੜਿਆ ਹੋਵੇ ਜਾਂ ਮੇਰੇ ਪਿੰਡ ਕੇ ਨਾਲ ਲੜਾਈ ਹੋਈ ਹੋਵੇ ਜਾਂ ਕੇਨ ਗਾਲ ਮੰਦਾ ਬੋਲੇ ਇਹਨਾਂ ਨੂੰ ਪੁੱਛ ਲੈ ਇਹਨਾਂ ਹਰ ਪਿੰਡ ਨਾ ਕਰ ਨਾਲ ਲੜਾਈ